ਕੀ ਨਾਮ ਹੈ ਮਾਤਾ ਜੀ?
ਤਰਵਿੰਦਰ ਕੌਰ।
ਕਿਹੜੀ ਜਗ੍ਹਾ ਹੈਗੀ ਹੈ?
ਇਹ ਤੋਪਖਾਨਾ ਮੋੜ ਹੈ ਜੀ।
ਤੁਹਾਡੀ ਕਿਸ ਚੀਜ਼ ਦੀ ਦੁਕਾਨ ਹੈ?
ਇਹ ਸਾਡੀ ਆਪਣੀ ਪ੍ਰਾਪਰਟੀ ਹੈ ਜੀ, ਇਹ ਸਾਰੀ ਪਿੱਛੇ ਦੁਕਾਨਾਂ ਘਰ ਨਹੀਂ, ਦੁਕਾਨਾਂ ਨੇ।
ਘਰ ਹੈ, ਘਰ ਹੈ, ਦੁਕਾਨ ਵੀ ਹੈ। ਇਹ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਇਕੱਠੇ ਹੋਏ ਤੇ ਮਾਮਲਾ?
ਇਹ ਸਾਨੂੰ ਵੀ ਨਹੀਂ ਪਤਾ ਲੱਗਾ ਜੀ, ਇਹ ਕੱਲ ਇੱਕ ਦਿਨ ਦੇ ਵਿੱਚ ਵਿੱਚ ਇਹ ਥੰਮਾ ਜਿਹਾ ਖੜਾ ਕਰ ਦਿੱਤਾ। ਸਾਨੂੰ ਨਹੀਂ ਪਤਾ ਲੱਗਾ ਵੀ ਇਹ ਕਾਹਦੇ ਵਾਸਤੇ ਕਰ ਰਹੇ ਨੇ, ਕਿਉਂ ਕਰ ਰਹੇ ਨੇ। ਅਸੀਂ ਕੱਲ ਸ਼ਾਮ ਨੂੰ ਆਏ ਆ, ਜਦੋਂ ਆ ਕੇ ਇਹਨਾਂ ਕੋਲ ਪੁੱਛਿਆ, ਸਾਰੀ ਬਰਾਦਰੀ ਇਕੱਠੀ ਹੋ ਕੇ ਸਾਨੂੰ ਧਮਕੀਆਂ ਦੇਣ ਲੱਗੇ ਵੀ ਇਹ ਇੱਥੇ ਹੀ ਬਣੇਗਾ।
ਕਿਹੜੀ ਬਰਾਦਰੀ ਇਕੱਠੀ ਹੋ ਗਈ?
ਤੇ ਕਿਸ ਚੀਜ਼ ਦਾ ਨੀਂਹ ਪੱਥਰ ਧਰਿਆ ਜਾ ਰਿਹਾ?
ਕਿਹੜੀ ਬਰਾਦਰੀ ਇਕੱਠੀ ਹੋ ਗਈ?
ਇਹ ਤੋਪਖਾਨਾ ਮੋੜ ਦੇ ਜਿਹੜੇ ਰਹਿੰਦੇ ਨੇ ਸਾਰੇ।
ਤੁਹਾਨੂੰ ਉਹਨਾਂ ਨੇ ਦੱਸਿਆ ਕੀ ਕਰਨਾ ਹੈ ਇੱਥੇ?
ਨਹੀਂ, ਕੁਛ ਨਹੀਂ, ਕਿਸੇ ਨੇ ਕੁਛ ਨਹੀਂ ਦੱਸਿਆ ਜੀ।
ਤੇ ਕਿਸ ਚੀਜ਼ ਦਾ ਨੀਂਹ ਪੱਥਰ ਧਰਿਆ ਜਾ ਰਿਹਾ ਉਰੇ?
ਪਤਾ ਹੀ ਨਹੀਂ ਜੀ ਕੀ ਧਰਿਆ ਜਾ ਰਿਹਾ ਕੀ ਨਹੀਂ। ਇੱਥੇ ਅਜੇ ਤੱਕ ਕੁਛ ਲੱਗਾ ਨਹੀਂ, ਬਸ ਇਹ ਥੰਮਾ ਜਿਹਾ ਬਣਾ ਕੇ ਛੱਡ ਦਿੱਤਾ। ਤੇ ਇਹਦੇ ਕਰਕੇ ਸਾਡੀਆਂ ਦੁਕਾਨਾਂ ਸਾਰੀਆਂ ਲੁੱਕੀਆਂ, ਉੱਪਰ ਪੌੜੀਆਂ ਜਾਣ ਦਾ ਰਸਤਾ ਬੰਦ ਹੋ ਗਿਆ, ਸਾਨੂੰ ਬਹੁਤ ਦਿੱਕਤ ਆ ਰਹੀ ਹੈ।
ਤੁਸੀਂ ਇਸ ਇਲਾਕੇ ਦੇ ਐਮਸੀ ਨਾਲ ਗੱਲਬਾਤ ਕੀਤੀ ਹੈ ਕੁਝ?
ਜਾਂ ਕਿਸੇ ਕਾਰਪੋਰੇਸ਼ਨ ਦੇ ਕਿਸੇ ਨੁਮਾਇੰਦੇ ਨਾਲ?
ਹਾਂਜੀ, ਬੱਚਿਆਂ ਨੇ ਕੀਤੀ।
ਐਮਸੀ ਦਾ ਕੀ ਗੱਲ ਕਰਦਾ?
ਉਹ ਕੋਈ ਜਵਾਬ ਹੀ ਨਹੀਂ ਦਿੰਦੇ ਜੀ, ਪੁੱਠਾ ਸਿੱਧਾ ਜਵਾਬ ਹੈ।
ਆਇਆ ਵੀ ਨਹੀਂ ਮੌਕੇ ਤੇ?
ਨਹੀਂ ਜੀ, ਨਹੀਂ, ਮੌਕੇ ਤੇ ਵੀ ਨਹੀਂ ਆਇਆ।
ਕੌਣ ਹੈ ਐਮਸੀ ਦਾ ਨਾਮ ਕੀ ਹੈ ਇੱਥੇ ਦਾ?
ਡਾਬੀ ਹੈ, ਅਮਿਤ ਡਾਬੀ, ਉਹਦੀ ਮਦਰ ਹੈ।
ਅੱਛਾ, ਉਹਦੇ ਮਦਰ ਹੈਗੇ ਐਮਸੀ।
ਉਹਦੀ ਮਦਰ। ਹਾਂਜੀ ਹਾਂਜੀ।
ਤੇ ਹੁਣ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕੱਲ ਰਾਤ ਨੂੰ ਅਸੀਂ ਲਿਖਤ ਵਿੱਚ ਦਰਖਾਸਤ ਦੇ ਕੇ ਆਏ ਹਾਂ, 100 ਨੰਬਰ ਤੇ ਫੋਨ ਵੀ ਕੀਤਾ।
ਪੁਲਿਸ ਆਈ ਨਹੀਂ ਮੌਕੇ ਤੇ?
ਅਜੇ ਤੱਕ ਤੇ ਕੁਝ ਵੀ ਨਹੀਂ ਆਈ ਜੀ, ਅਜੇ ਤੱਕ ਉਹਨਾਂ ਨੇ ਪੁਲਿਸ ਵਾਲਾ।
ਹੁਣ ਕੀ ਰਣਨੀਤੀ ਰਹੇਗੀ ਅੱਗੇ, ਕੀ ਤੁਹਾਡੀ ਕਾਰਵਾਈ ਹੋਏਗੀ?
ਬਸ ਸਾਡਾ ਇਹੀ ਹੈ ਵੀ ਇਹ ਤੁੜਵਾਇਆ ਜਾਏ, ਸਾਨੂੰ ਪਰੇਸ਼ਾਨ।
ਕੱਲ ਕਰ
ਕਾਰਪੋਰੇਸ਼ਨ ਚ ਗੱਲ ਕਰਾਂਗੇ।
ਸਿੰਘ ਹੈ ਜੀ।
ਮੰਮੀ ਜੀ, ਇਹ ਮਾਮਲਾ ਕੀ ਹੈ ਜਿਹੜਾ ਤੁਸੀਂ ਆਬਜੈਕਸ਼ਨ ਕਰ ਰਹੇ ਹੋ, ਮਾਮਲਾ ਕੀ ਹੈ?
ਮਾਮਲਾ ਸਰ ਇਹ ਹੈ, ਸਾਡੀ ਨਾ ਪਿੱਛੇ ਦੁਕਾਨਾਂ, ਤੁਸੀਂ ਦੇਖ ਰਹੇ ਹੋ ਜਿਵੇਂ ਸਾਡੀਆਂ ਪਿੱਛੇ ਦੁਕਾਨਾਂ, ਤੁਸੀਂ ਇਹ ਦੇਖ ਸਕਦੇ ਹੋ, ਸਾਡੀਆਂ ਦੁਕਾਨਾਂ ਦੇ ਬਾਹਰ ਨਾ ਕੋਈ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਅਸੀਂ ਪਹਿਲਾਂ ਵੀ ਇਹਨਾਂ ਨੂੰ ਰੋਕ ਕੇ ਗਏ ਸੀ, ਇਹ ਕਾਰਵਾਈ ਕਰ ਰਹੇ, ਪੱਟਣ ਦੀ ਕੋਸ਼ਿਸ਼ ਕਰ ਰਹੇ, ਇਹਨਾਂ ਨੂੰ ਰੋਕ ਕੇ ਗਏ ਸੀ। ਇਹ ਕਹਿੰਦੇ ਵੀ ਰੋਕ ਜਾਂਦੇ ਹਾਂ ਅਸੀਂ। ਤੇ ਉਰੇ ਜਦੋਂ ਆਏ ਅਸੀਂ ਕੱਲ ਅਸੀਂ ਆਏ, ਜੋ ਰਾਤ ਨੂੰ ਦੇਖਿਆ ਵੀ ਆਹ ਖੜਾ ਕੀਤਾ ਵਾ ਥਮਲਾ ਜਾ। ਹੁਣ ਸਾਨੂੰ ਨਹੀਂ ਪਤਾ ਇਹ ਕੀ ਕੀਤਾ ਜਾ ਰਿਹਾ, ਕਬਜ਼ਾ ਕੀਤਾ ਜਾ ਰਿਹਾ ਨਜਾਇਜ਼ ਸਾਡੀ ਦੁਕਾਨਾਂ ਦੇ ਬਾਹਰ, ਜਿਹਦੇ ਨਾਲ ਸਾਡੀਆਂ ਦੁਕਾਨਾਂ ਵੀ ਲੁੱਕ ਗਈਆਂ। ਤੇ ਉਰੇ ਜਦੋਂ ਪਤਾ ਕੀਤਾ, ਇਹ ਕਹਿੰਦੇ ਵੀ ਉਰੇ ਦੇ ਏਰੀਏ ਦਾ ਐਮਸੀ ਬਣਵਾ ਰਿਹਾ ਇਹ ਚੀਜ਼, ਵੀ ਐਮਸੀ ਉਰੇ ਕਬਜ਼ਾ ਕਰਾ ਰਿਹਾ ਸਾਡੇ ਤੋਂ।
ਸਾਡੇ ਉਰੇ ਐਮਸੀ ਕੌਣ ਹੈ?
ਡਾਬੀ ਜੀ ਹੈ, ਉਹਨਾਂ ਦੇ ਮਦਰ ਹੈ ਸ਼ਾਇਦ, ਅਮਿਤ ਡਾਬੀ ਹੈ ਸ਼ਾਇਦ, ਉਹਨਾਂ ਦੇ ਮਦਰ ਹੈ।
ਕੀ ਤੁਹਾਨੂੰ ਲੱਗਦਾ ਵੀ ਜਾਣਬੁੱਝ ਕੇ ਕੋਈ ਪਰੇਸ਼ਾਨੀ ਕਰਕੇ ਕਰਨ ਲਈ ਕੀਤਾ ਜਾ ਰਿਹਾ?
ਐਕਚੁਅਲ 'ਚ ਹੈ ਕਿ ਭਾਜੀ ਇਹ ਨਾ ਵੀ ਸਾਡੀਆਂ ਦੁਕਾਨਾਂ ਇਕੱਲੇ ਅਸੀਂ ਉਰੇ ਰਹਿ ਗਏ ਅਸੀਂ, ਬਾਕੀ ਇਹ ਸਾਰੇ ਭਾਈਚਾਰਾ ਇੱਕੋ ਹੀ ਹੈ। ਚਲੋ ਉਹ ਵੀ ਇਹ ਵੀ ਸਾਡੇ ਭਰਾ ਹੀ ਨੇ ਸਾਰੇ, ਪਰ ਸਾਨੂੰ ਨਹੀਂ ਪਤਾ ਜਾ ਰਿਹਾ ਕਿ ਵੀ ਇਹ ਜਾਣ ਕੇ ਸਾਨੂੰ ਦੱਬਿਆ ਜਾ ਰਿਹਾ ਜਾਂ ਕੀ ਸਿਸਟਮ ਹੈ, ਵੀ ਸਾਡੇ ਨਾਲ ਹੀ ਨਜਾਇਜ਼ ਕਿਉਂ ਕੀਤੀ ਜਾ ਰਹੀ ਹੈ, ਕਿਉਂਕਿ ਤਿੰਨ ਚਾਰ ਚੌਂਕ ਸਾਰੇ ਹੈਗੇ ਉਰੇ, ਜਾਂ ਕਿਤੇ ਉੱਥੇ ਲਾ ਦਿੰਦੇ ਜਾਂ ਉੱਥੇ ਲਾ ਦਿੰਦੇ, ਕਬਜ਼ਾ ਸਾਡੀ ਦੁਕਾਨ ਦੇ ਬਾਹਰ ਹੀ ਕਿਉਂ ਕੀਤਾ ਜਾ ਰਿਹਾ, ਸਾਨੂੰ ਨਹੀਂ ਪਤਾ ਨਹੀਂ ਜੀ ਕੋਈ।
ਨਹੀਂ, ਇਹ ਨਹੀਂ ਪਤਾ ਕਿਸ ਚੀਜ਼ ਦਾ ਰੱਖਿਆ ਜਾ ਰਿਹਾ, ਕਾਗਜ਼ਾਂ ਕਾਗਜ਼ਾਂ ਕੋਈ।
ਮੈਂ ਉਹਨਾਂ ਨੂੰ ਐਮਸੀ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਸਰ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ ਇਸ ਚੀਜ਼ ਦੀ, ਵੀ ਮੈਨੂੰ ਕੋਈ ਪਰਮਿਸ਼ਨ ਦਿਖਾ ਦਿਓ, ਫਿਰ ਤਾਂ ਅਸੀਂ ਚੁੱਪ ਕਰਕੇ ਬਹਿ ਜਾਂਦੇ ਆ ਵੀ, ਕਿਉਂਕਿ ਸਰਕਾਰ ਅੱਗੇ ਕਾਹਦਾ ਜ਼ੋਰ ਚੱਲਣਾ ਜੀ ਕਿਸੇ ਦਾ।
ਵੀ ਪਰਮਿਸ਼ਨ ਜੇ ਉਹਨਾਂ ਕੋਲ ਕਿਸੇ ਚੀਜ਼ ਦੀ ਹੈਗੀ ਜਾਂ ਕਾਰਪੋਰੇਸ਼ਨ ਵੱਲੋਂ ਜਾਂ ਮੇਅਰ ਸਾਹਿਬ ਵੱਲੋਂ ਜਾਂ ਕਿਸੇ ਵੱਲੋਂ ਕੋਈ ਪਰਮਿਸ਼ਨ ਹੈਗੀ ਤਾਂ ਸਾਨੂੰ ਦਿਖਾ ਦਿਓ। ਬਟ ਉਹ ਕਹਿੰਦੇ ਕੋਈ ਪਰਮਿਸ਼ਨ, ਕੋਈ ਗੋਲਮੋਲ ਗੱਲ ਕਰੀ ਜਾਂਦੇ, ਕੋਈ ਪਰਮਿਸ਼ਨ ਨਹੀਂ ਹੈਗੀ, ਕੋਈ ਕੁਝ ਨਹੀਂ। ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਵੀ ਇਹ ਬੇਨਤੀ ਕਰਨਾ ਚਾਹਾਂਗਾ, ਤੁਸੀਂ ਐਮਸੀ ਸਾਹਿਬ ਨੂੰ ਵੀ ਸਵਾਲ ਪੁੱਛਿਆ ਜਾਵੇ ਵੀ ਉਰੇ ਕੀ ਕੀਤਾ ਜਾ ਰਿਹਾ, ਨਜਾਇਜ਼ ਕਬਜ਼ਾ ਕਿਉਂ ਕੀਤਾ ਜਾ ਰਿਹਾ, ਇਸ ਚੀਜ਼ ਦਾ ਜਵਾਬ ਦਿੱਤਾ ਜਾਏ।
ਤੁਹਾਨੂੰ ਇਹ ਵੀ ਲੱਗ ਰਿਹਾ ਕਿ ਤੁਹਾਡੇ ਤੇ ਇੱਕ ਪ੍ਰੈਸ਼ਰ ਮੈਂਟਲੀ ਵੀ ਤੁਹਾਨੂੰ ਇੱਕ ਹਰਾਸ ਹੋ ਰਹੇ ਹੋ?
ਸਰ ਜ਼ਰੂਰ ਹਾਸ਼ ਹੋ ਰਹੇ ਆ ਜੀ। ਰਾਤ ਅਸੀਂ ਜਦੋਂ ਉਰੇ ਆਏ, ਮੇਰੇ ਮਦਰ ਹੈ, ਮੇਰੇ ਮਦਰ ਉਰੇ ਆਏ, ਫਾਦਰ ਸਾਹਿਬ ਉਰੇ ਆਏ, ਅਸੀਂ ਤਿੰਨ ਚਾਰ ਜਣੇ ਸੀਗੇ ਜੀ, ਇਹ ਸਾਰੇ ਇਕੱਠੇ ਹੋ ਕੇ ਸਾਨੂੰ ਪੈ ਗਏ।
ਹਾਂਜੀ।
ਸਾਨੂੰ ਜਾਨ ਨਾਲੋਂ ਮਾਰਨ ਦੀ ਧਮਕੀਆਂ ਤੱਕ ਦਿੱਤੀਆਂ ਜਾ ਰਹੀ ਵੀ ਅਸੀਂ ਐਵੇਂ ਹੀ ਕਰਾਂਗੇ ਕਬਜ਼ਾ, ਐਵੇਂ ਬਣਾਵਾਂਗੇ। ਉਹ ਗਲ ਪੈਣ ਨੂੰ ਆਏ ਜੀ।
ਪੈ ਗਏ ਮਤਲਬ ਜੀ? ਹਾਂਜੀ।
ਬਜ਼ੁਰਗ ਫਾਦਰ ਸਾਹਿਬ ਹੈ, ਬਜ਼ੁਰਗ ਇਹ ਨੇ, ਗਲ ਪੈਣ ਨੂੰ ਹੋਣੇ ਸਾਡੇ।
ਤੁਸੀਂ ਕਿੰਨੇ ਸਾਲ ਤੋਂ ਇੱਥੇ ਕੰਮ ਕਰ ਰਹੇ ਹੋ?
ਸਰ ਸਾਨੂੰ ਤਾਂ 50-60 ਸਾਲ ਹੋ ਗਏ ਰਹਿੰਦੇ ਉਰੇ।
ਘਰ ਵੀ ਘਰ ਰਹਿ
ਘਰ ਵੀ ਇਹੀ ਹੈ, ਰਿਹਾਇਸ਼ ਵੀ ਉਰੇ ਸੀਗੀ, ਬਟ ਹੁਣ ਸਾਡੀ ਰਿਹਾਇਸ਼ ਸਰਹੰਦ ਰੋਡ ਤੇ ਕਰਤੀ ਹੈ, ਹੁਣ ਸਾਡੀ ਦੁਕਾਨਾਂ ਰਹਿ ਗਈਆਂ ਇਕੱਲੀਆਂ ਉਰੇ।
ਇਹ ਬੋਰਡ ਭਾਈ ਕਿਸ ਚੀਜ਼ ਦਾ ਲੱਗੇ?
ਪਤਾ ਹੀ ਨਹੀਂ ਸਰ ਹਲੇ ਬੋਰਡ ਲੱਗੇਗਾ, ਕੀ ਹੋਏਗਾ ਕੀ ਨਹੀਂ ਸਾਨੂੰ।
ਇਹ ਕਾਰਪੋਰੇਸ਼ਨ ਤੋਂ ਲੈ ਕੇ ਪ੍ਰਾਈਵੇਟ ਲਾਇਆ ਜਾ ਰਿਹਾ ਜੀ?
ਪ੍ਰਾਈਵੇਟ ਬਾਬੂ ਉੱਤੇ ਹੀ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ, ਕਾਰਪੋਰੇਸ਼ਨ ਵੱਲੋਂ ਕੋਈ ਪਰਮਿਸ਼ਨ ਨਹੀਂ ਹੈਗੀ ਜੀ ਇਸ ਚੀਜ਼ ਦੀ।
ਹੁਣ ਤੁਹਾਡੀ ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ?
ਕਾਰਪੋਰੇਸ਼ਨ ਸਰ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਾਂਗੇ ਜੀ, ਇਹ ਜਿਹੜੀ ਚੀਜ਼ ਹੈ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ, ਇਹਨੂੰ ਹਟਵਾਇਆ ਜਾਏ ਉਰੋਂ। ਨਹੀਂ ਅਸੀਂ ਆਪ ਹਟਾ ਦਿੰਦੇ ਹਾਂ, ਕਿਉਂਕਿ ਨਜਾਇਜ਼ ਹੈ ਨਾ ਜੀ। ਨਾ ਇਹਦੇ ਵੱਲੋਂ ਕਾਰਪੋਰੇਸ਼ਨ ਦੀ ਕੋਈ ਪਰਮਿਸ਼ਨ ਹੈ, ਨਾ ਸਾਡੇ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੈ। ਨਜਾਇਜ਼ ਚੀਜ਼ ਤਾਂ ਨਜਾਇਜ਼ ਹੈ ਜੀ। ਕੱਲ ਨੂੰ ਇਹ ਉਸਾਰੀ ਜਿਹੜੀ ਹੈਗੀ ਆ, ਆਹ ਜਿਹੜੀ ਕੰਧ ਹੈ, ਕੱਲ ਨੂੰ ਇੱਧਰ ਨੂੰ ਵਧਾਈ ਜਾਏਗੀ ਜੀ। ਜੇ ਅੱਜ ਇਹਨੂੰ ਨਾ ਰੋਕਿਆ ਗਿਆ, ਇਹ ਵੱਧਦੀ ਜਾਏਗੀ ਜੀ। ਇਹ ਸਭ ਤੋਂ ਬਿਜ਼ੀ ਚੌਂਕ ਹੈ ਪਟਿਆਲੇ ਦਾ, ਜਿੱਥੇ ਆਪਾਂ ਖੜੇ ਹਾਂ ਸਭ ਤੋਂ ਬਿਜ਼ੀ ਚੌਂਕ ਹੈ।
ਹਾਂਜੀ।
ਉਰੇ ਕੱਲ ਨੂੰ ਕੋਈ ਦੁਰਘਟਨਾ ਹੁੰਦੀ ਹੈ, ਕੋਈ ਐਕਸੀਡੈਂਟ ਹੁੰਦਾ, ਉਹਦਾ ਕੌਣ ਜ਼ਿੰਮੇਵਾਰ ਹੋਏਗਾ? ਇਹ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ।
ਠੀਕ ਹੈ।
ਤੁਸੀਂ ਕੋਈ ਐਪਲੀਕੇਸ਼ਨ ਦੋਗੇ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ?
ਪੁਲਿਸ ਨੂੰ ਰਾਤ ਅਸੀਂ ਗਏ ਸੀ 10:30 ਵਜੇ, 100 ਨੰਬਰ ਤੇ ਫੋਨ ਕੀਤਾ ਜੀ ਪੁਲਿਸ ਨੂੰ।
ਹਾਂਜੀ।
ਉਸ ਤੋਂ ਬਾਅਦ ਜਾ ਕੇ ਰਿਟਨ ਐਪਲੀਕੇਸ਼ਨ ਦਿੱਤੀ ਹੈ ਪੁਲਿਸ ਨੂੰ। ਉਹਨਾਂ ਵੱਲੋਂ ਵੀ ਕੋਈ ਕਾਰਵਾਈ ਹਾਲੇ ਤੱਕ ਤਾਂ ਕੋਈ ਸਾਨੂੰ ਕੋਈ ਫੋਨ ਨਹੀਂ ਆਇਆ ਜਾਂ ਕੁਝ ਨਹੀਂ ਆਇਆ। ਸ਼ਾਇਦ 26 ਜਨਵਰੀ ਹੋਣ ਕਰਕੇ ਵੀ ਬਿਜ਼ੀ ਹੋਣ ਪੁਲਿਸ ਪ੍ਰਸ਼ਾਸਨ ਵੀ, ਤਾਂ ਕਰਕੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਐਮਸੀ ਸਾਹਿਬ ਨੂੰ।
ਮਾਤਾ ਜੀ ਬੈਠ।